ਜਿੱਥੇ ਮਨੁੱਖੀ ਜ਼ਿੰਦਗੀ ਨੂੰ ਬਚਾਉਣ ਦੀ ਚੁਣੌਤੀ ਸੀਗੀ ਪਹਿਲੋਂ, ਉਹ ਬਚਾਉਣ ਦੀਆਂ ਪੂਰੀਆਂ ਵਾਹ ਲਾਈਆਂ ਨੇ, ਉਹ ਰੈਸਕਿਊ ਕਰਕੇ ਲੋਕਾਂ ਨੂੰ ਬਚਾਇਆ। ਹੁਣ ਇਸ ਤੋਂ ਬਾਅਦ ਜਿਹੜਾ ਮਤਲਬ ਰਾਸ਼ਨ ਹੈ, ਉਹਨੂੰ ਵੰਡਿਆ ਜਾ ਰਿਹਾ ਪਿੰਡਾਂ ਦੇ ਅੰਦਰ ਬਿਲਕੁਲ ਵੱਡੇ ਪੱਧਰ ਤੇ। ਮਤਲਬ ਕੋਈ ਐਸਾ ਪਰਿਵਾਰ ਪਿੰਡ 'ਚ ਨਾ ਰਵੇ ਜਿਹਨੂੰ ਰਾਸ਼ਨ ਦੀ ਲੋੜ ਹੈ। Not only single, ਬਲਕਿ ਦੋ ਦੋ ਵਾਰ ਵੀ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਰਾਸ਼ਨ ਭੇਜਿਆ ਆਪਣੇ ਭੈਣ ਭਰਾਵਾਂ ਨੂੰ। ਮਾਨ ਸਾਹਿਬ ਦਾ ਆਦੇਸ਼ ਆ ਵੀ ਬਿਲਕੁਲ ਜਿਹੜਾ ਲੋਕਾਂ ਦੇ ਵਿੱਚ ਰਹਿਣਾ ਤੇ ਲੋਕਾਂ ਦੇ ਜਿਹੜੇ ਡਿਮਾਂਡ ਨੇ ਉਹਨਾਂ ਨੂੰ ਧਿਆਨ 'ਚ ਰੱਖਦਿਆਂ ਹੋਇਆ ਕੰਮ ਕਰਨਾ। ਸੋ ਮੈਂ ਜਿੱਥੇ ਸਾਡੀਆਂ ਟੀਮਾਂ ਰਾਸ਼ਨ ਵੰਡ ਰਹੀਆਂ ਨੇ, ਪੂਰਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਸਾਡੇ ਪੱਬਾਂ ਭਾਰ ਹੋ ਕੇ ਲੱਗਿਆ, ਸਾਡੀਆਂ ਟੀਮਾਂ, ਪਿੰਡਾਂ ਦੇ ਸਰਪੰਚ, ਸਾਡੇ ਲੀਡਰ ਸਾਹਿਬਾਨ, ਸਾਡੇ ਚੇਅਰਮੈਨ, ਸਾਡੇ ਵਲੰਟੀਅਰ, ਉੱਥੇ ਅਸੀਂ ਵੀ ਸਾਰੇ ਲੋਕ ਲੱਗੇ ਹਾਂ।